ਜਾਂਦਾ ਹੋਊਗਾ ਨੀਰਾ ਲਾਉਣਾ। ਕੁੜੇ ਮੈਂ ਮਰ ਜਾ, ਚਾਰ ਪੰਜ ਕੰਮ ਕਹਿ ਕੇ ਲਿਆਈ ਸੀ ਮੈਨੂੰ, ਤੜਕੇ ਦਾ ਕੰਮ ਤੇ ਲਾਇਆ, ਕਾਲਜਾ ਖੁੱਸੀ ਜਾਂਦਾ। ਰੋਟੀ ਖਵਾਈ ਹੈ ਤੜਕੇ ਦੀ, ਐਂ ਵੀ ਨਹੀਂ ਵੀ ਲੈ ਕੁੜੇ ਭੈਣੇ ਤੈਨੂੰ ਚੱਜ ਦੀ ਚਾਹ ਕਰਕੇ ਦੇ ਦੇਣੀ, ਤੁਹਾਡੇ ਕਿਹੜਾ ਦੁੱਧ ਹੈ, ਵੀ ਚੱਲ ਕੋਈ ਨਹੀਂ ਤੂੰ ਚੱਜ ਦੀ ਚਾਹ ਪੀ ਲੇਂਗੀ, ਤੇਰਾ ਜਵਾਕ ਚੁੰਗਦਾ। ਮੈਂ ਤਾਂ ਨੀਰਾ ਲਾ ਦਿਆਂ ਤੇਰਾ ਕਰਨ ਦੇਣੇ। ਹੁਣ ਫੇਰ ਕਹਿ ਦੂਗੀ ਲੈ ਹੁਣ ਕਹਿੰਦੀ ਨੀਰਾ ਵੀ ਰਲਾ ਦੇ। ਜੇ ਮੈਂ ਇੱਥੋਂ ਤੂੰ ਨੀਰਾ ਵੀ ਰਲਾਉਣਾਗਾ ਭਾਈ, ਫਿਰ ਪੈਸੇ ਵੀ ਮੈਨੂੰ ਵੱਧ ਦੇ। ਪੈਸੇ ਤਾਂ ਕਿ ਹੋਈ ਗੱਲ ਆ ਕਿ ਤੈਨੂੰ 200 ਚ ਲੈ ਕੇ ਆਂਦਾ। ਸਿਆਪਾ ਜਾਨ ਨੂੰ ਵੇ ਰੱਬਾ, ਕਿਸੇ ਦਾ ਕੰਮ ਕਰਨਾ ਤਾਂ ਬਾਹਲਾ ਔਖਾ, ਆਪਦੇ ਘਰ ਦਾ ਕੰਮ ਤਾਂ ਅਗਲਾ, ਜੇ ਮੇਰੇ ਘਰੇ ਇੰਨੇ ਕੰਮ ਹੋਣ ਨਹੀਂ ਮੈਂ ਤਾਂ ਭੱਜ ਭੱਜ ਕੇ ਹੌਸਲੇ ਨਾਲ ਕਰਦੀ ਫਿਰਾਂ, ਨਹੀਂ ਮੈਂ ਤਾਂ ਜਮਾਂ ਨਾ ਥੱਕਾਂ। ਉਧਰੋਂ ਤਾਂ ਸੁੱਕੇ ਹੱਡੀ ਜਾਪੇ ਚੋਂ ਉੱਠੀ, ਕੁਛ ਨਾ ਮਿਲਿਆ ਤੇ ਕਰਮ ਦੇਖ ਲਓ, ਆਹ ਲੋਕਾਂ ਦੇ ਕੰਮਾਂ 'ਚ ਫਿਰਦੀ ਆ ਟੱਕਰਾਂ ਮਾਰਦੀ। ਓਹੋ ਕੰਜਰ ਨੇ ਕਰ ਕਰਕੇ ਕੰਮ ਆਪਦਾ ਭਰਾ ਤਾਂ ਫੌਜੀ ਲਾਤਾ ਤੇ ਮੇਰੇ ਹੱਡ ਵੇਖ ਲਾ, ਹੱਡ ਨਹੀਂ ਕੱਢੇ ਗਏ, ਸੇਰ ਘਿਓ ਨਹੀਂ ਮਿਲਿਆਗਾ ਜਾਪੇ 'ਚ। ਕੀ ਕਰਾਂ, ਚੱਲ ਵੇ ਮਨਾ, ਕਰਨਾ ਤਾਂ ਪਊਗਾ ਹੀ। ਦਵਾ ਦਵਾ ਨੀਰਾ ਜਰ ਲਾ ਦਿਆਂ, ਮੈਂ ਕਿਹੜਾ ਇਹਨਾਂ ਤੋਂ ਮੈਸਾਂ ਗਾਈਆਂ ਦਾ ਦੁੱਧ ਪੀਣਾ ਗਾ, ਹੋਰ ਕੀ ਆ। ਰਲਾ ਕੇ ਨੀਰਾ ਵੱਢ ਕੇ ਪਾ ਅਗਲੇ ਆਪਦੇ ਘਰੇ ਜਾਵਾਂ ਮੈਂ। ਓਹੋ ਨਾਲੇ ਕਿੱਡਾ ਦੇਖ ਲਾ ਦੁੱਖ ਜਿਹਾ ਆਉਂਦਾ ਇਹ ਗੱਲ ਦਾ ਵੀ ਕਿਸੇ ਦਾ ਕੰਮ ਵੀ ਕਰਦੇ ਆ ਤੇ ਖਾਣ ਨੂੰ ਵੀ ਪੂਰਾ ਨਹੀਂ ਮਿਲਦਾ ਗਾ। ਪਤਾ ਨਹੀਂ ਕਹੇ ਜੇ ਕਰਮ ਕਰੇ ਨੇਗੇ, ਲੋਕਾਂ ਦਾ ਕੰਮ ਆਪਦੇ ਘਰ ਵਾਂਗੂ ਕਰਦੇ ਆ ਸਾਰਾ ਦਿਨ, ਐਂ ਲੱਗਦਾ ਹੈ ਵੀ ਆਪਦੇ ਘਰੇ ਕਰਦੇ ਫਿਰਦੇ ਆ। ਨਾਲੇ ਫਿਰ ਨਗੋਚਾਂ ਵੀ ਕੱਢਦੀਆਂ, ਭੈਣੇ ਸਮਾਰ ਕੇ ਕੰਮ ਕਰ ਲੈ, ਸਮਾਰ ਕੇ ਹੁਣ ਮੈਂ ਲਵਾ ਲਿਆ। ਨਹੀਂ ਮੈਂ ਮਰ ਜਾ, ਹਜੇ ਤਾਂ ਪੈਸਿਆਂ ਦਾ ਵੀ ਨਹੀਂ ਕਹਾਉਣਾ। ਹੁਣ ਤਾਂ ਮੈਂ ਕਹਿ ਕੇ ਦੇਖੂੰਗੀ ਵੀ ਭੈਣੇ ਹੁਣ ਤੂੰ ਮੇਰੇ ਨਾਲ ਨੀਰੇ ਦੀ ਤਾਂ ਨਹੀਂ ਗੱਲ ਕੀਤੀ ਸੀਗੀ।
ਨੀ ਭੈਣੇ, ਘੰਟਾ ਹੋ ਗਿਆ, ਹਜੇ ਨੀਰਾ ਨਹੀਂ ਲਾਇਆ ਤੂੰ।
ਨੀ ਭੈਣੇ ਨੀਰਾ ਕਿਹੜਾ ਤੁਹਾਡੇ ਥੋੜਾ ਸੀਗਾ, ਕਿੰਨੇ ਪਸ਼ੂਆਂ ਦਾ ਨੀਰਾ ਸੀਗਾ। ਹੁਣ ਮੈਂ ਨੀਰਾ ਤਾਂ ਦੇਖ ਰਲਾਤਾ ਹਨਾ, ਤੇ ਤੂੰ ਐਂ ਕਰ, ਹਾੜੇ ਹਾੜੇ ਮੇਰੀ ਭੈਣ ਬਣ ਕੇ ਪਸ਼ੂ ਆਪਦੇ ਆਪ ਬੰਨ ਲਾ।
ਨਾ ਨਾ, ਕੋਈ ਨਹੀਂ, ਪਸ਼ੂ ਬੰਨ ਕੇ ਜਾ। ਤੇਰੀ ਕੋਈ ਕੁੜੀ ਜੀ ਨਾ ਤੇਰਾ ਮੁੰਡਾ ਫੜਾ ਗਈ, ਕਹਿੰਦੀ ਆ ਕਿ ਭੁੱਖ ਲੱਗੀ ਆ। ਕੋਈ ਕੋਈ ਨਹੀਂ, ਫੇਰ ਦੁੱਧ ਚਿੰਗਾ ਦੀ ਇਹਨੂੰ ਤੈਨੂੰ।
ਨੀ ਭੈਣੇ ਜਵਾਕ ਬਾਹਲਾ ਰੋਈ ਜਾਂਦਾ, ਮੇਰੀ ਮਿੰਨਤ ਵਾਲੀ ਗੱਲ ਹੀ ਆ, ਕੋਈ ਨਹੀਂ ਫੜਾ ਦੇ। ਹੁਣ ਤੂੰ ਮੈਨੂੰ 200 ਰੁਪਏ ਚ ਖਰੀਦ।
ਕੋਈ ਨਹੀਂ, ਤੇਰੇ ਨਾਲ ਹੀ ਚੋਚੇ ਦਾ ਜਵਾਕ ਕਿਧਰੇ ਨਹੀਂ ਰੋਂਦਾ, ਚੁੱਪ ਕਰਕੇ ਤੂੰ ਕੰਮ ਕਰ ਲਾ।
ਚੱਲ ਕੋਈ ਨਹੀਂ ਭੈਣੇ, ਕਰ ਲੈਣੀ ਜਦੋਂ ਕਿਸਮਤ ਮਾਰ। ਉਹ
ਨੀ ਭੈਣੇ, ਤੇਰੇ ਨਾਲ ਹੀ ਮਾਰਦੇ ਜਵਾਕ, ਕੋਈ ਨਹੀਂ, ਮੈਂ ਚੱਕੀ ਖੜੀ ਆ, ਛੇਤੀ ਦੇ ਕੰਮ ਕਰ ਦੇ ਸਾਡਾ, ਫੇਰ ਜਾਂਦੀ ਨੂੰ ਲੈ ਜੀ।
ਨੀ ਭੈਣੇ ਤੁਸੀਂ ਮੇਰੀ ਗੱਲ ਸੁਣ, ਪੈਸੇ ਤਾਂ ਚੱਲ ਜਿਹੜੇ ਰੜੇ ਰੜੇ ਕਰਕੇ ਦਿੰਦੇ ਹੋ ਤੁਸੀਂ, ਬੁਰਾ ਭਲਾ ਵੀ ਇੰਨਾ ਬੋਲਦੇ ਹੋ। ਸੱਚੀ ਆ ਮਜਬੂਰੀਆਂ ਬਣ ਗਈਆਂ ਕਿ ਕੰਮ ਕਰਨਾ ਬਸ ਲੋਕਾਂ ਦੇ। ਨਹੀਂ ਮੈਂ ਤਾਂ ਆਪਦੇ ਜਵਾਕਾਂ ਨੂੰ ਇੰਨਾ ਕੁਛ ਕਹਾਵਾਂ ਨਾ। ਨੀ ਭੈਣੇ ਮੇਰੇ ਜਵਾਕ ਤਾਂ ਏਡੇ ਸੋਹਣੇ ਆ, ਹਾਂ ਇਹ ਵੀ ਨਾ ਕਹੇ।
ਕੋਈ ਨਾ ਕੋਈ ਨਾ, ਬਥੇਰਾ ਸੋਹਣਾ ਤੇ ਤੇਰਾ ਜਵਾਕ। ਕੋਈ ਨਾ, ਚੁੱਪ ਕਰਕੇ ਨਾ ਤੂੰ ਕੰਮ ਕਰ ਲੈ ਸਾਡਾ, ਛੇਤੀ ਦੇ ਕੰਮ ਕਰਕੇ ਭੱਗ ਜਾ।
ਭਾਈ ਤੇਰਾ ਧਾਰਾ ਲਿਪਣ ਵਾਲਾ ਪਿਆਗਾ ਤੇ ਹਾਈ ਤੂੰ ਪੋਚੇ ਨਹੀਂ ਲਾਏ, ਸਾਡੇ ਰਿਸ਼ਤੇਦਾਰ ਆਉਣ ਵਾਲੇ ਹੋ ਰਹੇ ਹੈਗੇ।
ਨੀ ਭੈਣੇ ਸੱਚ
ਤੂੰ ਤਾਂ ਬਾਹਲੀ ਜਿੱਲੀ ਆ ਭੈਣੇ ਕੰਮ 'ਚ, ਕੀ ਤੂੰ ਤੇ ਮੈਂ ਕੰਮ ਕਰਾ ਲਿਆ, ਤੂੰ ਤਾਂ ਬਾਹਲੀ ਜਿੱਲੀ ਆ ਭੈਣੇ ਸੱਚੀ।
ਨੀ ਐ ਨੀ ਕੰਮ 'ਚ ਜਿੱਲੀ ਕਾਹਦੀ ਆ? ਮੇਰੀ ਗੱਲ ਸੁਣ, ਹੁਣ ਮੈਂ ਕਿਹੜਾ ਲੱਖ ਮੰਗ ਲਿਆ ਸੋਥੋਂ?
ਬਸ ਨਹੀਂ ਭੈਣੇ, 200 ਰੁਪਈਆ ਵੀ ਤੈਨੂੰ ਦੇਣਾ, ਮੈਂ ਤੈਨੂੰ 150 ਦੇਵਾਂਗੀ, ਬਾਹਲੀ ਜਿੱਲੀ ਕੰਮ ਕਰਦੀ ਐ।
ਨਾ ਨੀ ਭੈਣੇ, ਹਾਂ ਇਹ ਤਾਂ ਨਾ ਕਹਿ ਭੈਣੇ।
ਇੰਨੀ ਜਿੱਲੀ ਕਾਹਤੋਂ ਭੈਣੇ? ਜਾ ਕਾਹ ਕਾਹ ਦਾ ਹੱਥ ਚਲਾਇਆ ਕਰ।
ਨਹੀਂ ਨਹੀਂ, ਇਹ ਤਾਂ ਭੈਣੇ ਤੁਹਾਡੀ ਠੱਗੀ ਵਾਲੀ ਗੱਲ ਆ ਫਿਰ ਹਨਾ ਤਾਂ।
ਕੋਈ ਨਹੀਂ ਕੋਈ ਨਹੀਂ, 200 ਤਾਂ ਫੇਰ ਪੂਰਾ ਦੇਵਾਂਗੀ ਜੇ ਜਰਾ ਜਰਾ ਕੰਮ ਨਿਬੇੜੇਂਗੀ, ਸਾਡੇ ਤਾਂ ਰਿਸ਼ਤੇਦਾਰ ਆਉਣ ਵਾਲੇ ਹੋ ਰਹੇ ਆ।
ਨਹੀਂ ਭੈਣੇ, 150 ਨਹੀਂ, ਹੁਣ ਮੈਂ ਤੜਕੇ ਦੀ ਕੰਮ ਲੱਗੀ ਆ ਤੇ ਤੂੰ ਮੈਨੂੰ 500 ਰੁਪਈਆ ਦੇ ਦੀ।
ਕੋਈ ਨਹੀਂ ਕੋਈ ਨੀ, ਤੈਨੂੰ 500 ਤੂੰ ਮੇਰੇ ਨਾਲ ਛੋਲੂ ਫੜ ਲਈ, ਕੋਈ ਨਹੀਂ ਤੈਨੂੰ 200 ਦੇਵਾਂਗੀ, ਚੁੱਪ ਕਰਕੇ ਜਿਹੜੀ ਗੱਲ ਹੋਈ ਆ।
ਗੱਲ ਤਾਂ ਹੁਣ ਫੇਰ ਆ ਨੀਰੇ ਦੀ ਵੀ ਨਹੀਂ ਹੋਈ ਸੀਗੀ ਆਪਣੀ ਵੀ ਮੈਂ ਨੀਰਾ ਪਾਉਂਗੀ।
ਕੋਈ ਨਾ ਕੋਈ ਨਾ, ਕਿਧਰੇ ਤੂੰ ਘਸ ਨਹੀਂ ਗਈ ਕਿ ਐਡੀ ਮੋਟੀ ਤਾਂ ਹੋਈ ਪਈ ਆ ਖਾ ਖਾ ਕੇ, ਤੇ ਭੋਰਾ ਘਸ ਨਹੀਂ ਗਈ ਜੇ ਤੂੰ ਭੋਰਾ ਨੀਰਾ ਪਾਤਾ।
ਨੀ ਭੈਣੇ ਕਿੱਥੋਂ ਹੋਈ ਪਈ ਆ, ਇਹ ਤਾਂ ਸਰੀਰ ਹੀ ਥੋਥਾ ਹੈਗਾ। ਮੈਨੂੰ ਤਾਂ ਆਖੇਗੀ, ਕਹਿੰਦੀ ਇਹ ਜਾਪੇ 'ਚ ਵੀ ਭੋਰਾ ਘਿਓ ਦਾ ਨਹੀਂ ਮਿਲਿਆਗਾ।
ਕੋਈ ਨਾ ਕੋਈ ਨਾ, ਬਥੇਰੇ ਬਥੇਰੀ ਤਕੜੀ ਆ ਤੂੰ, ਚੁੱਪ ਕਰਕੇ ਕੰਮ ਕਰ ਲੈ ਜਰਾ।
ਨੀ ਤਕੜੀ ਤਾਂ ਭੈਣੇ ਆਪੀ ਆ, ਤਕੜੀ ਤਾਂ।
ਬੰਨ ਦੇ ਬੰਨ ਦੇ, ਸਾਡੇ ਪਸ਼ੂ ਤੜਾਈ ਜਾਂਦੇ ਆ, ਛੇਤੀ ਤੇ ਬੰਨ ਦੇ। ਚੰਗਾ ਮੈਂ ਮਾੜੀ ਜਿਹੀ ਚਾਹ ਪੀ ਆਵਾਂ ਅੰਦਰ ਤੇ ਫਿਰ ਆਉਂਗੀ ਤੇਰੇ ਕੋਲ।
ਹਾਏ ਹਾਏ ਵੇ ਰੱਬਾ, ਕਹੇ ਜੇ ਦਿਨ ਦਿਖਾਉਣਾ, ਵੇਖ ਲਾ ਕਿੰਨਾ ਕੁਛ ਬੋਲ ਕੇ ਗਈ ਹੈਗੀ ਵੀ ਮੈਂ ਕਿਹੜਾ ਸੌ ਤੁਸੀਂ ਮੈਨੂੰ ਖਰੀਦ ਲਿਆ। ਵੇ ਰੱਬਾ, ਜ਼ਿੰਦਗੀ ਦੇ ਦਿਨ ਥੋੜੇ ਦੇ ਦੀ, ਪਰ ਇਹੋ ਜਿਹੇ ਨਾ ਦਿਖਾਈ, ਇੰਨੀ ਗਰੀਬੀ ਨਾ ਦੇਈ ਕਦੇ ਵੀ, ਵੀ ਕਿਸੇ ਥੱਲੇ ਆਏ ਨਹੀਂ ਮੈਂ ਹੋਣਾ ਪਵੇ। ਗੋਹੇ ਕੂੜੇ ਸਟਿਆ ਲਏ, ਸਾਰੇ ਭਾਂਡੇ ਮਜਵਾ ਲਏ, ਰੋਟੀਆਂ ਪਕਵਾ ਲਈਆਂ, ਸਾਡੇ ਆਉਂਦੇ ਰਿਸ਼ਤੇਦਾਰ, ਰਿਸ਼ਤੇਦਾਰਾਂ ਵਾਸਤੇ ਮੈਨੂੰ ਤਾਂ ਦੋ ਚਟਣੀ ਨਾਲ ਰੋਟੀਆਂ ਦਿੱਤੀਆਂ ਨੇਗੀਆਂ ਤੇ ਰਿਸ਼ਤੇਦਾਰਾਂ ਨੂੰ ਮਟਰ ਪਨੀਰ ਬਣਾ ਕੇ ਪਰੇ ਧਰ ਲਿਆ। ਵੀ ਲੈ ਸਹੁਰਗੇ, ਜੇ ਤੂੰ ਕੜਛੀ ਮੈਨੂੰ ਦੇ ਦਿੰਦੀ ਖਾਣ ਨੂੰ, ਫਿਰ ਕਿਹੜਾ ਲੋੜਾ ਆਉਂਦਾ ਸੀ। ਅਜੇ ਤਾਂ ਜੇ ਦੋ ਇੱਕ ਰੋਟੀ ਅਗਲਾ ਵੱਧ ਮੰਗ ਲਏ, ਫਿਰ ਐਂ ਕਹਿੰਦੇ ਕੁੜੇ ਦਿਹਾੜਨ ਤਾਂ ਰੋਟੀਆਂ ਨੇ ਨਹੀਂ ਰੱਜਦੀ ਵੀ, ਐਂ ਤਾਂ ਦੇਖਦੀਆਂ ਨਹੀਂ ਵੀ ਸਾਡਾ ਇੰਨਾ ਕੰਮ ਕਰਤਾ। ਚੱਲ ਵੇ ਮਨਾ, ਜੇ ਤੇਰੇ ਕਰਮਾਂ 'ਚ ਲਿਖੀਆਂ ਤਾਂ ਕਹਾਈ ਚੱਲ। ਨੇ ਪਸ਼ੂ ਜੇ ਇਕੱਠੇ ਕਰ ਰੱਖੇ ਨਾ, ਬੱਕਰੀਆਂ ਛੱਤਰੀਆਂ ਜਿਹੀਆਂ, ਹਜੇ ਤਾਂ ਜੇ ਸਾਹਮਣੇ ਕਹੇ ਤਾਂ ਫੇਰ ਮੂੰਹ ਵਿੰਗਾ ਕਰੂਗੀ, ਸਾਡੇ ਪਸ਼ੂਆਂ ਨੂੰ ਨਜ਼ਰ ਲਾਤੀ, ਨਜ਼ਰ ਲਾਤੀ ਤੁਹਾਡੇ ਪਸ਼ੂਆਂ ਨੂੰ। ਤੁਹਾਡੇ ਪਸ਼ੂਆਂ ਦੀ ਮੋਕ ਚੱਕ ਚੱਕ ਤਾਂ ਆਪਦੀ ਵੀ ਮੋਕ ਨਿਕਲਣ ਵਾਲੀ। ਪਰੇ ਹੋ ਨੀ ਭੈਣੇ। ਨਹੀਂ ਉਹੀ ਗੱਲ, ਰੜ ਰੜ ਕਰਕੇ ਸਮਾਂ ਦੀ ਪੈਸੇ ਦਿੱਤੇ ਹੈਗੇ। ਨਹੀਂ ਮੈਂ ਤਾਂ ਇਹ ਜਾਂਦੇ ਤੂੰ ਮੁੜ ਕੇ ਊਂ ਹੀ ਨਹੀਂ ਫਸਦੀ ਗੀ। ਮੈਂ ਤਾਂ ਭੈਣੇ 200 ਰੁਪਈਆ ਉਹੀ ਗੱਲ ਕਿਸੇ ਦੇ ਹੋਰ ਉਹ ਕਰ ਲੈਂਦੀ, ਮੈਨੂੰ ਤਾਂ ਐਸੀ ਲਿਹਾਜ਼ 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 ਚ ਸਮਾਂ ਮੇਰਾ ਤਾਂ ਲਟੂਆ ਦੁਖੀ ਜਾਂਦਾ ਵਾ ਕੰਮ ਕਰਦਿਆਂ ਨੂੰ। ਚੱਲ ਕੀ ਚੱਲ ਉਹ ਜਾਣੇ, ਬੇਈਮਾਨੀ ਦਾ ਖਾਧਾ ਮਾੜਾ ਹੁੰਦਾ, ਅੱਜ ਹੱਕ ਸੱਚ ਦਾ ਤਾਂ ਖਾਂਦੇ ਆਗੇ। ਆ ਮੇਰੀ ਦਰਾਣੀ ਹੈਗੀ, ਇਹ ਤਾਂ ਗੱਲਾਂ ਮਾਰਦੀ ਹੈ, ਮੇਰੇ ਘਰ ਵਾਲਾ ਫੌਜੀ। ਨਹੀਂ ਅਕਸਰ ਤੁਸੀਂ ਬੇਈਮਾਨੀ ਦਾ ਖਾਂਦੇ ਹੋ। ਮੇਰੇ ਆਈ ਤੋਂ ਮੈਂ ਜਵਾਕਾਂ ਵਾਂਗੂ ਪਾਲਿਆ ਸੀ ਤੇਰੇ ਘਰ ਵਾਲਾ, ਮੇਰੇ ਆਈ ਤੋਂ ਕਹਿੰਦਾ ਹੁੰਦਾ ਸੀ ਕੋਈ ਨਹੀਂ ਭਾਬੀ, ਤੇ ਅੱਜ ਤਾਂ ਤੁਸੀਂ ਮੇਰੇ ਲਈ ਕਰਦੇ ਹੋ, ਕੱਲ੍ਹ ਨੂੰ ਤੁਹਾਡੇ ਲਈ ਮੈਂ ਤੁਹਾਨੂੰ ਨਾ ਭੁੰਜੇ ਪੈਰ ਨਹੀਂ ਲਾਉਣ ਦਿਆ ਕਰਨਾ। ਐਂ ਨਹੀਂ ਪਤਾ ਵੀ ਸਾਡੇ ਤਾਂ ਤੂੰ ਹੱਡ ਵੀ ਖਾ ਲੇਗਾ, ਸਾਨੂੰ ਤਾਂ ਤੂੰ ਆਪਦੇ ਪੈਰਾਂ ਤੇ ਤੁਰਦੇ ਵੀ ਨਹੀਂ ਛੱਡਣਾ ਗਾ। ਨਪੁੱਤੇ ਦੇ ਉਹ ਹੱਡ ਵੀ ਖਾ ਲਏ, ਕਦੇ ਨਹੀਂ ਚੰਦਰੇ ਨੇ ਆ ਕੇ ਆਏ ਪੁੱਛਿਆ ਵੀ ਮੇਰੇ ਬੱਚਿਆਂ ਵਰਗਾ ਦਿਓਰ ਹੈਗਾ, ਵੀ ਲੈ ਭਰਜਾਈ ਜੇ ਤੂੰ ਮੇਰੀ ਮਾਂ ਵਰਗੀ ਐ, ਤੈਨੂੰ ਦੱਸ ਕੀ ਚਾਹੀਦਾ।
ਨਹੀਂ ਜੇ ਕਦੇ ਆਪਦੇ ਭਰਾ ਦੇ ਵੀ ਹੱਥ ਤੇ ਥੁੱਕਿਆ ਹੋਵੇ ਵੀ ਲੈ ਭਰਾਵਾ, ਮੇਰੇ ਘਰ ਵਾਲੀ ਤਾਂ ਤੈਨੂੰ ਮੈਂ ਚੋਰ ਨੂੰ ਹੀ ਦੇ ਦੇਣਾ ਗਾ। ਐਂ ਤਾਂ ਕੋਈ ਸੋਚਦਾ ਨਹੀਂ ਵੀ ਮੈਨੂੰ ਪੜ੍ਹਾਇਆ ਲਿਖਾਇਆ ਸੀਗਾ। ਚੱਲ ਵੇ ਮਨਾ।
ਬੰਨ ਦੇ ਬੱਕਰੀ।
ਓਹੋ ਨੀ ਭੈਣੇ, ਮੈਂ ਤਾਂ ਐਂ ਕਹਿੰਦੀ ਹੈਗੀ, ਬੰਨ ਕੇ ਪਸ਼ੂ ਜੇ ਮੈਂ ਤਾਂ ਦਬਾ ਦਬ ਟੱਪ ਜਾਨੀ ਹੈਗੀ। ਅਜੇ ਤਾਂ ਹੁਣ ਆਹ ਗੋਹਾ ਲਈ ਬੈਠੀ ਹੈਗੀ, ਗੋਹੇ ਦਾ ਸੁਨੇਹਾ ਤਾਂ ਲਾ ਵੀ ਗਈ। ਓਕੇ ਸਾਡਾ ਗੋਹਾ ਸਿੱਟਦੀ ਤੇ ਹੁਣ ਭਾਈ ਦਬਾ ਦਬ ਟੱਪ ਜਾਂਦੀ। ਮੈਂ ਤਾਂ, ਮੇਰੇ ਤਾਂ ਜਵਾਕ ਭੁੱਖਾ ਮਰੀ ਜਾਂਦਾ। ਭੈਣੇ, ਗੋਹਾ ਵੀ ਤੇਰਾ ਸਿੱਟ ਤਾ ਮੈਂ ਤਾਂ।
ਲੈ ਨੀ ਭੈਣੇ, ਬੰਨ ਤੇ ਪਸ਼ੂ।
ਨੀ ਭੈਣੇ, ਪਸ਼ੂ ਤਾਂ ਮੈਂ ਬੰਨ ਤੇ, ਤੂੰ ਐਂ ਕਰੀ, ਮੈਨੂੰ ਹੁਣ ਆਟਾ ਤੇ ਦੁੱਧ ਦੇ ਦੀ ਜਾਂਦੀ ਨੂੰ।
ਕੋਈ ਨਾ ਕੋਈ ਨਾ, ਹਜੇ ਧਾਰ ਵੀ ਕੱਢਣ ਵਾਲੀ ਪਈ ਹੈ, ਧਾਰ ਤਾਂ ਕੱਢਦੇ ਸਰ ਸਾਡੀ, ਨਾਲੇ ਸਾਡੇ ਪਸ਼ੂਆਂ ਥੋੜੇ ਥਾਂ ਦਾ ਲੋਟ ਕਰ ਜਾ। ਇਹ ਸੜਿਆ ਤੇਰਾ ਜਵਾਕ ਹੈਗਾ ਐਡਾ ਭਾਰਾ, ਤੇ ਮੈਂ ਤਾਂ ਕਦੋਂ ਦੀ ਚੱਕੀ ਬੈਠੀ, ਮੇਰੇ ਤਾਂ ਬਾਂਹ ਦੁਖਣ ਲਾਤੀ ਤੂੰ ਜਰਕ ਜਰਕ।
ਨੀ ਭੈਣੇ, ਭੈਣ ਬਣ ਕੇ ਮੇਰੀ ਗੱਲ ਸੁਣ ਲਾ, ਇਹਨਾਂ ਦੀ ਮਾਰੀ ਤਾਂ ਮੈਂ ਦਿਹਾੜੀਆਂ ਕਰਦੀ ਆਂ 24 ਘੰਟੇ। ਤੂੰ ਮੇਰੇ ਜਵਾਕਾਂ ਬਾਰੇ ਨਾ ਕੁਛ ਬੋਲ ਭੈਣ ਬਣ ਕੇ, ਮੈਥੋਂ ਮੇਰੀ ਭਾਵੇਂ ਜਾਨ ਕੱਢ ਲਾ। ਕੋਈ ਨਹੀਂ, ਜਦੋਂ ਭੈਣ ਮੈਂ ਤੇਰੀ ਦਿਹਾੜੀ ਤੇ ਆਈ ਆਂ, ਮੈਂ ਤਾਂ ਸਾਰਾ ਕੁਛ ਕਹਾ ਲੂੰਗੀ, ਕੋਈ ਗੱਲ ਨਹੀਂ।
ਚੰਗਾ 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 ਚੰਗਾ, ਕਿਧਰੇ ਨੀ ਤੇਰੇ ਜਵਾਕ ਨੂੰ ਕੁਛ ਕਹਿੰਦੀ ਮੈਂ, ਤੇ ਚੁੱਪ ਕਰਕੇ ਨਾ ਛੇਤੀ ਛੇਤੀ ਕੰਮ ਨਿਬੇੜ ਦੇ ਭੈਣੇ, ਮੈਥੋਂ ਨੀ ਤੇਰਾ ਜਵਾਕ ਫੜਿਆ ਜਾਂਦਾ। ਆਹ ਤੇਰੀ ਸੜੀ ਜੀ ਕੁੜੀ ਮੈਨੂੰ ਫੜਾ ਕੇ ਜਵਾਕ ਜਾ ਉੱਡ ਗਈ ਲੈ, ਤੇ ਇਹਨੂੰ ਐ ਨੀ ਹੈਗਾ ਮੈਂ ਘਰੇ ਸਾਂਭ ਲਾਂ।
ਨੀ ਭੈਣੇ, ਘਰੇ ਰੋਈ ਜਾਂਦਾ ਸੀ, ਆਹ ਵੇਖ ਕਿੰਨਾ ਮੈਨੂੰ ਦੇਖ ਦੇਖ ਰੋਈ ਜਾਂਦਾ ਗਾ। ਤੈਨੂੰ ਤਾਂ ਹੀ ਤਾਂ ਮੈਂ ਕਿਹਾ ਸੀਗਾ ਨੀ ਭੈਣ ਬਣ ਕੇ, ਮੈਂ ਕਿਹਾ ਮੈਨੂੰ ਉਹਨੂੰ ਘੁੱਟ ਦੁੱਧ ਦੀ ਪਿਆ ਦੇਣ ਦੇ।
ਇਹ ਭੈਣੇ ਮੈਨੂੰ ਅੰਦਰ ਸੁਣੀ ਜੇ ਜਾਂਦਾ ਸੀ, ਤੇ ਤੂੰ ਕੱਲੀ ਖੜੀ ਕੀ ਗੱਲਾਂ ਜੀਆਂ ਮਾਰੀ ਜਾਂਦੀ ਸੀਗੀ? ਕੀ ਐ ਜੇ ਕਰੀ ਜਾਂਦੀ ਸੀ ਕਿ ਮਟਰ ਪਨੀਰ ਦੇ ਦਿੰਦੀ, ਕਿਉਂ ਅੱਗੇ ਅੱਗੇ ਤੂੰ ਰੋਜ਼ ਹੀ ਮਟਰ ਪਨੀਰ ਖਾਂਦੀ ਐ? ਹੈਂ?
ਨੀ ਮੈਂ ਆਏ ਨਹੀਂ ਆਖਿਆ ਸੀਗਾ, ਮੈਂ ਤਾਂ ਤੁਹਾਨੂੰ ਭੈਣੇ ਆਏ ਆਖਿਆ ਸੀਗਾ, ਮੈਂ ਕਿਹਾ ਬਲਾਈ ਸੇਵਾ ਕਰਦੇ ਆ ਰਿਸ਼ਤੇ। ਓਹੋ ਨੀ ਭੈਣੇ, ਕੀ ਕਰਾਂ ਨਾ, ਕੀ ਦੱਸਾਂ, ਨੀ ਹੁਣ ਤਾਂ ਬੱਠਲ ਵੀ ਨਹੀਂ ਭਰ ਕੇ ਚੱਕਿਆ ਜਾਂਦਾ ਮੈਥੋਂ।
ਕੋਈ ਨੀ ਕੋਈ ਨੀ, ਬਥੇਰੀ ਜਬਦਰ ਪਈਆਂ ਨੇ, ਤੂੰ ਮੋਟੀ ਐਡੀ ਖਾ ਤਾਜ਼ਾ ਤੇ ਹਜੇ ਤੱਕ ਚੱਕਿਆ ਜਾਂਦਾ ਹੈ ਬੱਠਲ। ਜਰਾ ਜਰਾ ਸੜ ਦੇ ਤੇ ਨਾਲੇ ਹੱਥ ਹਾਰੇ ਤੇ ਗੋਹਾ ਲਾ ਦੀ, ਮੈਂ ਤਾਂ ਦੱਸਣਾ ਤੈਨੂੰ।
ਉਹ ਮੈਂ ਮਰ ਜਾ, ਆਹ 200 ਰੁਪਈਆ ਦੇ ਕੇ ਮੈਨੂੰ ਤਾਂ ਆਏ ਨਹੀਂ ਸਮਝ ਆਉਂਦੀ ਵੀ ਇਹਨੇ ਮੈਨੂੰ ਮੁੱਲੀ ਲੈ ਲਿਆ ਹੁੰਦਾ ਜਿਵੇਂ। ਉਹ ਇਹ ਤਾਂ ਹੁਣ ਐਂ ਕਹਿੰਦੀ ਹੈਗੀ ਵੀ ਨਾ ਤਾਂ ਮੈਂ ਕੰਮ ਕਰਾ ਲਿਆ ਸਾਰਾ ਤੇ ਨਾਲੇ ਮੈਂ ਨਾ 200 ਰੁਪਈਆ ਰੱਖ ਲੂੰਗੀ, ਵੀ ਚੱਲ ਜੇ ਮੈਂ ਇਹਨੂੰ ਸਵਾਲ ਪਾਈ ਪਾਈ ਜਾਊਂਗੀ। ਹਾਏ ਹਾਏ, ਮੇਰੇ ਤਾਂ ਨਾ ਹੁਣ ਸਾਹ ਨਹੀਂ ਆਉਂਦਾ ਕਾਲਜੇ ਤੋਂ। ਮੈਂ ਤਾਂ ਕੰਮ ਕਰ ਕਰ ਬਾਹਲਾ ਥੱਕ ਗਈ। ਮੈਂ ਤਾਂ ਭੈਣੇ ਅੱਜ ਇਹਦੇ ਕੋਲੇ ਆ ਕੇ ਫਸ ਗਈ। ਜੇ ਕੰਮ ਹੀ ਕਰਨਾ ਗਾ ਕਿਸੇ ਚੱਜ ਦੇ ਬੰਦੇ ਦਾ ਕਰਾਂਗੇ, ਕੋਈ ਗੱਲ ਨਹੀਂ। ਓਹੋ, ਗਰੀਬ ਬੰਦੇ ਬਾਰੇ ਕੋਈ ਅਗਲਾ ਖਾਣ ਨੂੰ ਤਾਂ ਦਿੰਦਾ, ਮੈਂ ਤਾਂ ਅੱਜ ਇਹਦੇ ਘਰੇ ਆ ਕੇ ਭੁੱਖੀ ਮਰ ਗਈ। ਆ ਹੁਣ ਜਾ ਕੇ ਜਵਾਕ ਨੂੰ ਵੀ ਘੁੱਟ ਦੁੱਧ ਦੀ ਨਹੀਂ ਆਉਣੀ। ਮੈਨੂੰ ਤਾਂ ਆਏ ਸੀ ਕਿ ਵੀ ਖਨੀ ਸੌਖੀ ਆ ਘਰੋਂ, ਘਰ ਵੱਡਾ ਤੇ ਦਿਲ ਵੀ ਵੱਡਾ ਹੋਊਗਾ। ਆਏ ਨਹੀਂ ਪਤਾ ਦਿਲ ਤਾਂ ਮੱਖੀ ਜਿੱਡਾ ਵੀ ਨਹੀਂਗਾ। ਓਹੋ, ਹੱਦ ਹੋਈ ਖੜੀ ਆ। ਇੰਨੇ ਇੰਨੇ ਭੈਣੇ ਪਸ਼ੂ ਕਾਹਤੋਂ ਇਕੱਠੇ ਕਰ ਦਵੋ, ਗਰੀਬਾਂ ਦਾ ਲਹੂ ਪੀਣ ਨੂੰ। ਇਹ ਤਾਂ ਹੁਣ ਐਂ ਕਹਿੰਦੀ ਹੈਗੀ ਵੀ 200 ਰੁਪਈਏ ਪਿੱਛੇ ਖਨੀ ਸਾਡਾ ਮਹੀਨਾ ਕੰਮ ਕਰ ਦੂਗੀ। ਸਮਝ ਨਹੀਂ ਆਉਂਦੀ ਗੀ। ਰੱਬਾ, ਜੇ ਤੂੰ ਇਹੀ ਕੁਛ ਮੈਨੂੰ ਦਿੱਤਾ ਹੋਵੇ।
ਹਾਂ, ਨੀ ਆ ਜਾਣਾ ਤੂੰ ਘਰੇ।
ਨੀ ਹਾਂ ਪੁੱਤ, ਮੈਂ ਘਰੇ ਕਿੱਥੋਂ ਆ ਜਾ? ਮੈਂ ਤਾਂ 200 ਰੁਪਈਏ ਪਿੱਛੇ ਇਹਨਾਂ ਤੇ ਆ ਕੇ ਫਸ।
ਆ ਕਾਕੂ ਭੁੱਖਾ ਮਰੀ ਜਾਂਦਾ ਗਾ, ਇਹਨੂੰ ਦੁੱਧ ਦੇ ਦੇ।
ਮੈਨੂੰ ਪਤਾ ਤੂੰ ਮੈਨੂੰ ਟੱਕਰ ਕੇ ਨਹੀਂ ਗਈ ਕਿ ਤੂੰ ਕਦੋਂ ਕਾਕੂ ਫੜਾ ਕੇ ਮੁੜ ਕੇ, ਮੈਨੂੰ ਤਾਂ ਹੀ ਨਹੀਂ ਪਤਾ ਲੱਗਿਆਗਾ।
ਉਹ ਤਾਂ ਕਹਿੰਦੀ ਮੈਂ ਤਾਂ ਤੇਰੀ ਮੰਮੀ ਨੂੰ ਨਾ 200 ਰੁਪਿਆ ਦੇਵਾਂ ਅਕੇਲਾ ਮੈਨੂੰ ਬਾਪੂ ਫੜਾ ਦੇ, ਮੈਂ ਤੂੰ ਹੀ ਕੰਮ ਕਰਾ ਲੈਣੀ ਹੈਗੀ।
ਓਹੋ, ਰੰਗ ਢੰਗ ਤਾਂ ਮੈਨੂੰ ਵੀ ਇਹੀ ਲੱਗੀ ਜਾਂਦੇ ਨੇਗੇ। ਇੱਕ ਕੰਮ ਤਾਂ ਕਰਕੇ ਨਹੀਂ ਹਟਦੀ, ਦੂਜਾ ਸਹੁਰੀ ਮੈਨੂੰ ਬਣਾ ਦਿੰਦੀ ਹੈ ਆਖੇ ਤੂੰ ਆਹ ਕਰ ਲਾ, ਆਹ ਕਰ ਲਾ। ਓਹੋ, ਮੈਂ ਕੀ ਕਰ ਲਾਂ? ਨਾ ਤੇਰੇ ਪਿਓ ਨੂੰ ਦੱਸਣ ਜੋਕਰੀ ਆ, ਮੈਂ ਕੀ ਕਰਾਂ? ਉਹ ਤਾਂ ਮੈਨੂੰ ਹੁਣ ਕਹਿ ਦਿੰਦਾ, ਆਖ ਦਿੰਦਾ ਜਿਹਦੇ ਤੂੰ ਜਾਣਾ ਹੋਵੇ ਤੂੰ ਵਗ ਜਾ ਕਰ, ਕੋਈ ਨਹੀਂ ਇੱਕ ਡੰਗ ਖਾ ਕੇ ਸਾਰ ਲਿਆ ਕਰਾਂਗੇ। ਓਹੋ। ਹਾਂਜੀ, ਸਤਿ ਸ੍ਰੀ ਅਕਾਲ। ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗੀ, ਤੁਸੀਂ ਸਾਡੀ ਵੀਡੀਓ ਕਮੈਂਟ ਬਾਕਸ ਦੇ ਵਿੱਚ ਸਾਨੂੰ ਦੱਸਿਓ ਤੇ ਸਾਡੀ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਪਿਆਰ ਦਿਓ। ਜਿਵੇਂ ਤੁਸੀਂ ਪਿਆਰ ਸਾਡੀ ਵੀਡੀਓ ਨੂੰ ਦਿੰਦੇ ਆ ਰਹੇ ਹੋ ਤੇ ਇਸੇ ਤਰ੍ਹਾਂ ਹੀ ਤੁਸੀਂ ਸਾਡੀ ਵੀਡੀਓ ਨੂੰ ਤੁਸੀਂ ਅੱਗੇ ਵੀ ਤੁਸੀਂ ਪਿਆਰ ਦਿੰਦੇ ਰਹੋ ਤੇ ਧੰਨਵਾਦ ਤੁਹਾਡਾ। ਤੇ ਸਾਡੀ ਵੀਡੀਓ ਨੂੰ ਤੁਸੀਂ ਲਾਈਕ, ਕਮੈਂਟ, ਸ਼ੇਅਰ ਕਰਦਿਆ ਕਰੋ ਦੱਬ ਕੇ, ਤਾਂ ਕਿ ਸਾਡੀਆਂ ਵੀਡੀਓ ਵੱਧ ਤੋਂ ਵੱਧ ਚੱਲਣ ਤੇ ਸਾਨੂੰ ਤੁਹਾਡੀ ਮਦਦ ਮਿਲ ਸਕੇ। ਤੇ ਹਾਂਜੀ, ਤੁਸੀਂ ਸਾਡੀ ਵੀਡੀਓ ਦੇਖਿਓ ਤੇ ਦੇਖ ਕੇ ਦੱਸਿਓ। ਧੰਨਵਾਦ ਜੀ, ਸਤਿ ਸ੍ਰੀ ਅਕਾਲ।